ਲੋਕ ਕਿਸੇ ਦੇ ਮਗਰ ਲੱਗ ਕੇ ਆਪਣਾ ਵਸਿਆ ਵਸਾਇਆ ਘਰ ਉਜਾੜ ਕੇ ਬਹਿ ਜਾਂਦੇ ਹਨ। ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦੀ ਹਾਂ ਵੀ ਪੁੱਤ, ਕਿਸੇ ਦਾ ਕੁਝ ਨਹੀਂ ਜਾਂਦਾ। ਜਿਹੜੇ ਇਨਸਾਨ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਡੇ ਕੋਲ ਆਉਂਦੇ ਆ ਅਤੇ ਤੁਹਾਡਾ ਘਰ ਉਜਾੜਨ ਦੀ ਕੋਸ਼ਿਸ਼ ਕਰਦੇ ਆ, ਤੁਸੀਂ ਆਪਦੇ ਘਰ ਦੇ 'ਤੇ ਪੂਰਾ ਭਰੋਸਾ ਰੱਖੋ। ਕੀ ਮਜਾਲ ਹੈ ਕੋਈ ਤੁਹਾਡਾ ਘਰ ਪੱਟ ਦੇਗਾ। ਇਸ ਲਈ ਕਿਸੇ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਨਾ ਆਓ ਅਤੇ ਆਪਦੇ ਘਰ ਨੂੰ ਬਣਾਈ ਰੱਖੋ, ਕਿਉਂਕਿ ਜਿਹੜੇ ਘਰ ਹੁੰਦੇ ਆ ਨਾ, ਇਹ ਔਰਤਾਂ ਨਾਲ ਵੱਸਦੇ ਆ ਅਤੇ ਮਰਦਾਂ ਨਾਲ ਵੱਸਦੇ ਆ। ਮਰਦ ਅਤੇ ਔਰਤ ਗੱਡੀ ਦੇ ਦੋ ਪਹੀਏ ਹਨ। ਜੇ ਇੱਕ ਪਹੀਆ ਖਰਾਬ ਹੋ ਜਾਏ ਤਾਂ ਗੱਡੀ ਚੱਲ ਨਹੀਂ ਸਕਦੀ। ਇਸ ਲਈ ਨੀਵੇਂ ਹੋ ਕੇ ਆਪਣੇ ਪਰਿਵਾਰਾਂ ਦੇ ਵਿੱਚ ਰਹੋ ਅਤੇ ਆਪਣੇ ਘਰ ਨੂੰ ਚੜ੍ਹਦੀ ਕਲਾ 'ਚ ਰੱਖੋ।